ਲੈ ਸੱਜਣੋ, ਪਿੰਡ ਰਸ਼ੀਨ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਦੋ ਪਸ਼ੂ ਲੱਗਿਆ ਦਿਖਾਉਣਾ। ਇੱਕ ਤਾਂ ਲੰਡੀ ਮੱਝ ਦਿਖਾ ਦਾਂਗੇ ਚੰਗੇ ਦੁੱਧ ਵਾਲੀ ਤੇ ਇੱਕ ਝੋਟੀ ਇਧਰਲੇ ਬੰਨੇ ਦਿਖਾ ਦਾਂਗੇ। ਇਹ ਬਾਈ ਕਹਿੰਦਾ ਸੂੰਦੀ ਆ ਦੂਜਾ ਸੂਆ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ ਦੇ ਵਿੱਚ ਹੀ ਕਰਾਉਣ ਦੀ ਕੋਸ਼ਿਸ਼ ਰਹੂ ਤੇ ਬਾਕੀ ਡਿਟੇਲ ਬਾਈ ਵਰਗੇ ਦੱਸ ਦਾਂਗੇ। ਆ ਜਾਓ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਬਾਈ ਬਸ ਠੀਕ ਆ ਜੀ।
ਚੜ੍ਹਦੀ ਕਲਾ ਜੀ?
ਹਾਂਜੀ, ਬਹੁਤ ਵਧੀਆ। ਸਤਿ ਸ੍ਰੀ ਅਕਾਲ ਜੀ।
ਨਾਮ ਤੇ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਨਰਪਾਲ ਸਿੰਘ ਆ ਜੀ, ਪਿੰਡ ਰਸੀਨ, ਜ਼ਿਲ੍ਹਾ ਲੁਧਿਆਣਾ। ਨੰਬਰ ਮੇਰਾ 9914741400 ਜੀ।
9914741400।
400 ਜੀ।
ਤੇ ਨੇੜੇ ਰਹਿ ਗਿਆ ਇਹ ਛਪਾਰ ਦੇ। ਛਪਾਰ ਮੈਂ ਕਹਿੰਦਾ ਵੀ ਹਰੇਕ ਬੰਦਾ ਹੀ ਜਾਣਦਾ।
ਹਾਂਜੀ, ਹਾਂਜੀ।
ਜਿੰਨੇ ਕੁ ਮੇਰੇ ਖਿਆਲ ਆ ਪੰਜਾਬੀ ਨੇ।
ਹਾਂਜੀ, ਹਾਂਜੀ, ਹਾਂਜੀ।
ਤੇ ਸ਼ੁਰੂਆਤ ਕਿਹੜੀ ਤੋਂ ਕਰ ਲਈ ਜੀ? ਆਹ ਝੋਟੀ ਤੋਂ ਕਰ ਲਈ?
ਇਹ ਤੋਂ ਕਰ ਲਓ ਜੀ।
ਆ ਜਾ ਲੱਭੀ, ਮਾਰ ਦੇ ਕੈਮਰਾ, ਅਡਰ ਚੈੱਕ ਕਰਾ ਦੇ। ਕੱਚੀ ਜ਼ਰੂਰ ਆ ਥੋੜੀ ਜਿਹੀ ਅਜੇ ਦਿਨਾਂ ਦੀ, ਪਰ ਲੇਵਾ ਤੁਹਾਨੂੰ ਇਹ ਕਹੂੰਗਾ ਬਈ ਲਾਹ ਦੇ, ਜਿਵੇਂ ਕਹਿੰਦੇ ਭੂੰਗ ਲੇਵੇ ਦਾ ਸੀ, ਜਿਵੇਂ ਪਿਓਰ ਮਲਵਈ ਚ ਗੱਲ ਕਰਦੇ ਹੁੰਦੇ ਆ।
ਹਾਂਜੀ।
ਤੇ ਸੂਆ ਕਿਹੜਾ ਰਹੂਗੀ ਜੀ?
ਇਹ ਦੂਜੇ ਸੂਏ ਸੂੰਦੀ ਆ ਜੀ ਇਹ।
ਕਿੰਨੇ ਦਿਨ ਕੱਢਦੀ ਆ ਜੀ?
ਇਹ 23 ਤਰੀਕ ਨੂੰ ਇਹਦੇ ਦਿਨ ਪੂਰੇ ਨੇ ਜੀ।
23 ਤਰੀਕ ਨੂੰ।
ਹਾਂਜੀ।
ਅੱਜ ਦਿਨ ਹੋ ਗਈ ਆ, ਤਰੀਕ ਹੋ ਗਈ 20।
20 ਹੋ ਗਈ ਜੀ।
ਆ ਤੋਰ ਦੇ ਬਾਈ ਖੋਲ ਕੇ। ਤੇ ਬਾਕੀ ਸੱਜਣੋ, ਇੱਥੇ ਤੋਂ ਨਾ ਤੁਰਦੀ ਜੱਜਮੈਂਟ ਕਰ ਸਕਦੇ ਹੋ, ਕਿਉਂਕਿ ਥੋੜਾ ਜਿਹਾ ਮੈਂ ਕਹੂੰਗਾ ਘਰੇਲੂ ਪਸ਼ੂ ਨੇ, ਡਰ ਜ਼ਰੂਰ ਸਕਦੀ ਆ ਉਹਦੇ ਕਰਕੇ।
ਖਿੱਚਾ, ਖਿੱਚਾ।
ਸੂਆ ਓਰੀਜਨਲ ਦੂਜਾ ਤੇ 20 ਤਰੀਕ ਹੋ ਗਈ ਅੱਜ ਤੇ 23 ਨੂੰ ਬਾਈ ਕਹਿੰਦਾ ਨੇ ਇਹਦੇ ਦਿਨ ਪੂਰੇ ਨੇ। ਹਵਾਨਾ ਬਹੁਤ ਸੋਹਣਾ ਹਵਾਨਾ ਬਣਾਊ ਖੁੱਲੇ ਲੇਵੇ 'ਚ ਤੇ ਜਦੋਂ ਵਾਪਸੀ ਤੇ ਜਾਊਗੀ ਉੱਥੋਂ ਤੁਹਾਨੂੰ ਮੈਂ ਹਵਾਨਾ ਚੈੱਕ ਕਰਾ ਦੂੰਗਾ। ਤੇ ਗੱਭਣ ਪਤਾ ਜੀ ਕਿਹੜੇ ਸੀਮਨ ਤੋਂ ਆ ਇਹ?
ਇਹਦੀ ਡਾਕਟਰ ਤੋਂ ਪੁੱਛ ਕੇ ਤੁਹਾਨੂੰ ਦੱਸ ਦਿਆਂਗੇ ਅਸੀਂ ਵੀ ਕਿਹੜਾ ਟੀਕਾ ਲੱਗਿਆ ਹੈ ਜੀ ਇਹਦੇ।
ਠੀਕ ਹੈ ਗੱਲ।
ਹਾਂਜੀ, ਹਾਂਜੀ।
ਉਹ ਡਿਟੇਲ ਬਾਈ ਕਹਿੰਦਾ ਡਾਕਟਰ ਨੂੰ ਪੁੱਛ ਕੇ ਤੁਹਾਨੂੰ ਸਾਰੀ ਡਿਟੇਲ ਦੇ ਦਾਂਗੇ ਕਿਹੜੇ ਸੀਮਨ ਤੋਂ ਗੱਭਣ ਹੈ। ਤੇ ਪਹਿਲਾਂ ਦਾ ਦੁੱਧ ਕਿੰਨਾ ਰਿਹਾ ਜੀ ਇਹਦਾ?
ਇਹਦੇ ਥੱਲੇ ਸੀਗਾ ਜੀ 17 ਕਿਲੋ ਦੁੱਧ ਚੋਇਆ ਸੀ ਇਹਦੇ ਥੱਲੇ।
ਇਹ ਇੱਥੋਂ ਮਾਰ ਦੇ ਲੱਭੀ ਕੈਮਰਾ, ਪਹਿਲਣ ਥੱਲੋਂ 17 ਕੇਜੀ।
ਹਾਂਜੀ, ਹਾਂਜੀ।
ਟਾਈਮ ਤੋਂ ਟਾਈਮ?
ਟਾਈਮ ਤੋਂ ਟਾਈਮ ਜੀ। ਅਸੀਂ ਇਹ ਲੁਧਿਆਣਿਓਂ ਲਈ ਸੀਗੀ, ਜਿਨ੍ਹਾਂ ਦੀ ਪਿਛਲੀ ਵਾਰ ਧਨੌਲੇ ਮੰਡੀ ਤੋਂ ਉਹ ਟਰੈਕਟਰ ਮੈਂ ਜਿੱਤ ਕੇ ਲਿਆਈ ਸੀ, ਉਹਨਾਂ ਦੇ ਰਵੇ ਦੇ ਵਿੱਚੋਂ ਆ ਜੀ ਇਹ।
ਠੀਕ ਆ ਗੱਲ।
ਹਾਂਜੀ।
ਤੇ ਅਡਰ ਤਾਂ ਉਹੀ ਗੱਲ ਆ ਲੱਭੀ, ਇੱਥੋਂ ਕਰਾ ਦੇ ਚੈੱਕ, ਢਿੱਲ ਬਾਹਲੀ ਪਈ ਆ। ਮੈਂ ਕਹਿੰਦਾ ਬਾਈ ਵਰਗੇ ਕਹਿੰਦੇ ਆ ਵੀ ਯਾਰ 3 ਦਿਨ ਪੈਂਡਿੰਗ ਆ, ਹੋ ਸਕਦਾ ਭਾਈ ਦਿਨ ਯਾਰ ਉੱਤੇ ਲੈ ਜੇ, ਹਨਾ?
ਲੈ ਜੀ, ਅਸੀਂ ਆਏ ਆ ਜਾਣੀ ਕਿ ਕਈ ਵਾਰ ਆਪਾਂ ਦਿਨ ਵੀ ਭੁੱਲ ਸਕਦੇ ਆ ਜੀ ਇਹਦੇ ਵਿੱਚ।
ਠੀਕ ਆ ਗੱਲ।
ਹਾਂਜੀ।
17 ਦੇ ਹਿਸਾਬ ਨਾਲ ਤਾਂ ਮੈਂ ਇਹ ਕਹੂੰਗਾ ਵੀ ਹਵਾਨਾ ਹਲੇ ਬਹੁਤ ਜ਼ਿਆਦਾ ਤਿਆਰ ਕਰਨਾ ਝੋਟੀ ਨੇ।
ਹਾਂਜੀ।
ਇੱਥੋਂ ਹਵਾਨਾ ਕਰ ਸਕਦੇ ਹੋ ਚੈੱਕ, ਵੀ ਇੱਥੋਂ ਕਰ ਲਿਓ ਚੈੱਕ ਵੀ ਕਿੰਨੀ ਢਿੱਲ ਪਈ ਆ ਇਹਦੇ ਹਵਾਨੇ 'ਚ। 17 ਦੇ ਲਗਭਗ ਦੁੱਧ ਬਾਈ ਕਹਿੰਦਾ ਪਹਿਲਣ ਦਾ ਚੋਇਆ ਵਿਆ ਤੇ ਬਾਕੀ ਬਾਡੀ ਦੀ ਰਹੂਗੀ ਪੂਰੀ ਅਸਲ। ਲੱਭੀ ਇੱਥੋਂ ਲੰਬਾਈ ਲੰਬੂਈ ਚੈੱਕ ਕਰਾ ਦੇ ਤੇ ਚੌੜਾਈ ਵੀ ਚੰਗੀ ਆ ਪਛਾਂ ਤੋਂ ਤੇ ਸਿੰਗਾਂ ਤੋਂ ਲਾ ਕੇ, ਫੇਸ ਤੋਂ ਲਾ ਕੇ। ਤੇ ਹੁਣ ਕੈਮਰਾ ਪਛਾਂ ਵਾਲੇ ਬੰਨੇ ਘੁਮਾ ਦੇ, ਕੋਈ ਥਣ ਵੱਧ ਘੱਟ ਛਰਲਾ?
ਨਾ ਜੀ, ਬਿਲਕੁਲ ਗਾਰੰਟੀ ਹੈ ਜੀ ਥਣ ਦੀ।
100 ਦੀ 100।
100 ਦੀ 100% ਜੀ।
ਹਰੇਕ ਪੱਖ।
ਹਾਂਜੀ, ਹਾਂਜੀ।
ਜੇ ਕੋਈ ਭਰਾ ਦੁੱਧ ਤਿਆਰੀ ਵਾਲਾ ਲੈਣਾ ਚਾਹੁੰਦਾ ਜੀ?
ਉਹ ਵੀ ਕੋਈ ਗੱਲ ਨਹੀਂ, ਤਿਆਰ ਵੀ ਦਿਖਾ ਕੇ ਦੇਵਾਂਗੇ ਆਪਾਂ ਜੀ।
ਠੀਕ ਹੈ ਗੱਲ। ਜੇ ਕਿਸੇ ਨੇ ਅੱਜ ਲੈਣੀ ਆ ਤਾਂ ਉਦਾਂ ਦਾ ਰੇਟ?
ਉਦਾਂ ਦਾ ਰੇਟ ਹੋਊਗਾ ਜੀ।
ਅੱਜ ਵਾਲਾ ਰੇਟ ਕੀ ਰਹੂਗਾ ਜੀ ਇਹਦਾ?
ਅੱਜ ਆਪਾਂ ਇਹਦਾ 1,65,000 ਰੁਪਇਆ ਲੈਣਾ ਜੀ।
ਅੱਜ 1.65 ਲੈਣਾ।
ਹਾਂਜੀ।
ਤੇ 17 ਆਪਾਂ ਚੋਇਆ ਪਿਆ, ਮੰਨ ਲਓ ਵੀ 17 ਹੀ ਤਿਆਰ ਕਰਕੇ ਗਏ।
ਤਿਆਰ ਦਵਾਂਗੇ ਜੀ।
ਠੀਕ ਹੈ ਗੱਲ।
ਹਾਂਜੀ।
ਉਹਦਾ ਰੇਟ ਮੌਕੇ ਦਾ ਹੋਊ ਜੀ?
ਹਾਂਜੀ, ਉਹਦਾ ਮੌਕੇ।
ਤੇ ਹੁਣ ਮਾਰ ਦੇ ਲੱਭੀ 2 ਨੰਬਰ ਵਾਲੀ ਮੱਝ ਤੇ ਕੈਮਰਾ, ਇਹਦਾ ਕਿਹੜਾ ਸੂਆ ਰਹੂਗੀ ਬਾਈ?
ਇਹ ਸੂੰਦੀ ਆ ਜੀ ਤੀਜੇ ਸੂਏ।
ਤੀਜਾ ਸੂਆ।
ਹਾਂਜੀ।
ਆ ਪੁੱਛੋਂ ਥੋੜੀ ਜਿਹੀ ਕਹੂੰਗਾ ਲੰਡੀ ਆ, ਉਦਾਂ ਜਾਤ ਚੰਗੀ ਆ, ਨਸਲ।
ਇਹ ਇੱਥੇ ਤੋਂ ਕੁਆਲਿਟੀ ਕਰ ਲਿਓ ਚੈੱਕ। ਅਡਰ ਇਹ ਵੀ ਮੈਂ ਕਹੂੰਗਾ ਭੂੰਗ ਵਾਲਾ ਕੰਮ ਹੀ ਕਰ ਦੂ, ਅੱਗੇ ਪਿੱਛੇ ਦਾ ਲੇਵਾ ਰੱਖੂਗੀ। ਇਹਦੇ ਕਿੰਨੇ ਦਿਨ ਬਾਕੀ ਨੇ ਬਾਈ?
ਇਹ ਦਿਨ ਜੀ ਮਤਲਬ ਕੱਲ੍ਹ ਨੂੰ ਪੂਰੇ ਹੋਣੇ ਨੇ 21 ਤਰੀਕ ਨੂੰ।
ਠੀਕ ਹੈ ਗੱਲ, ਤੋਰ ਦੇ ਜੋ ਬਰਾਬਰ।
ਹਾਂਜੀ।
ਤੇ ਬਾਕੀ ਇੱਥੇ ਤੋਂ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਹਾਈਟ ਰਹੂਗੀ ਮੀਡੀਅਮ, ਵਜ਼ਨ ਚੰਗਾ ਤੇ ਚਾਮੜਾ ਚੈੱਕ ਕਰ ਸਕਦੇ ਹੋ ਵੀ ਕਿੰਨੇ ਬਰੀਕ ਚਾਮੜੇ ਚ ਆ ਗਈ। ਇਹਦੇ ਦਿਨ ਕੱਲ੍ਹ ਨੂੰ ਪੂਰੇ ਨੇ ਜੀ?
ਹਾਂਜੀ, ਹਾਂਜੀ।
ਆ ਦਿਨ ਬਾਈ ਕਹਿੰਦਾ ਇਹਦੇ ਕੱਲ੍ਹ ਤੱਕ ਪੂਰੇ ਹੋ ਜਾਣਾ। ਘੁਮਾ ਲਓ, ਘੁਮਾ ਲਓ, ਇੱਧਰਲੇ ਬੰਨੇ ਘੁਮਾ ਲਓ। ਤੇ ਅਡਰ ਇਹ ਵੀ ਬੜਾ ਕਮਾਲ ਦਾ ਰੱਖਦੀ ਆ। ਇਹ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਬਣਾਵਟ ਤੇ ਥਣ ਲੇਵੇ ਦਾ ਰਹੂਗੀ 100 ਦੀ 100। ਇੱਥੋਂ ਕਰ ਸਕਦੇ ਹੋ ਚੈੱਕ, ਭੂੰਗ ਵਾਲਾ ਕੰਮ ਹੀ ਆ ਅਡਰ ਤਾਂ। ਤੇ ਬਿਲਕੁਲ ਬਰੀਕ ਚਮੜੇ ਚ ਰਹੂ। ਕਿੰਨਾ ਦੁੱਧ ਪਾ ਦਿੰਦੀ ਆ ਜੀ ਇਹ?
ਇਹਦੇ ਥੱਲੇ ਸੀਗਾ ਜੀ ਸਾਡੇ ਕੋਲੇ 19 ਕਿਲੋ ਦੁੱਧ ਇਹਦੇ ਥੱਲੇ।
19 ਕਿਲੋ?
ਹਾਂਜੀ।
ਠੀਕ ਹੈ ਗੱਲ, 19 ਕਿਲੋ ਕਹਿ ਲਈਏ ਵੀ ਆਪਾਂ ਚੋਇਆ ਹੋਇਆ ਇਹਦਾ।
ਚੋਇਆ ਹੋਇਆ ਜੀ ਇਹਦਾ।
ਠੀਕ ਹੈ ਜੀ, ਦਿਨ ਇਹਦੇ ਕੱਲ੍ਹ ਨੂੰ ਪੂਰੇ ਨੇ, ਹੋ ਸਕਦਾ 2-4 ਦਿਨ ਉੱਤੇ ਲੈ ਜਾਵੇ।
ਹਾਂਜੀ, ਲੈ ਜਾਵੇ, ਉੱਪਰ ਲੈ ਜਾਵੇ ਜੀ।
ਤੇ ਡਿਟੇਲ ਇਹਦੀ ਵੀ ਦੇ ਦਾਂਗੇ ਸੀਮਨ ਦੀ?
ਹਾਂਜੀ, ਹਾਂਜੀ, ਇਹ
ਕਰ ਦੇ ਬਈ ਉਰਲੇ ਬੰਨੇ। ਇਹ ਇੱਥੋਂ ਮਾਰਦੀ ਲੱਭੀ ਕੈਮਰਾ। ਇਹ ਥੋੜ੍ਹੇ ਜਿਹੇ ਪੈਰ ਖੁੱਲ੍ਹੇ ਕਰਾਈਂ ਬਾਈ ਮੱਝ ਦੇ, ਥੋੜ੍ਹੀ ਜਿਹੀ ਐਂ ਨੂੰ ਕਰ ਦੇ। ਇੱਥੋਂ ਲੱਭੀ ਅਡਰ ਕਰਾ ਦੀ ਚੈੱਕ, ਬਰੀਕ ਰਹੂਗੀ ਪੂਰੀ ਫੁੱਲ। ਤੇ ਇੱਥੋਂ ਇਹਦਾ ਲੇਵਾ ਕਰ ਸਕਦੇ ਹੋ ਚੈੱਕ। ਤੇ ਹੋ ਸਕਦਾ ਵੀ 2-4 ਦਿਨ ਉੱਪਰ ਲੈ ਜੇ। ਥੋੜ੍ਹੇ ਪੈਰ ਕਰਾ ਦੇ ਖੁੱਲ੍ਹੇ। ਤੇ ਇੱਥੋਂ ਕਰਾ ਦੀ ਚੈੱਕ, ਜਦੋਂ ਪਰਲੇ ਬੰਨੇ ਜਾਊਗੀ, ਪਰੇਸ਼ਾਨ ਨਾ ਕਰੋ, ਉਰਲੇ ਬੰਨੇ ਕਰ ਦੋ। ਤੇ ਥਣਾਂ ਥੁਣਾਂ ਦੀ ਗਾਰੰਟੀ ਰਹੂਗੀ ਬਾਈ?
ਗਾਰੰਟੀ ਰਹੂਗੀ ਜੀ ਥਣਾਂ ਦੀ ਸਾਰੀ ਜੀ।
100 ਦੀ 100।
ਘਰੇ ਚੋਈਆਂ ਹੋਈਆਂ ਕਰਕੇ ਆਪਣੀ ਗਾਰੰਟੀ ਆ ਜੀ ਸਾਰੀ ਇਹਨਾਂ ਦੀ।
ਠੀਕ ਹੈ ਗੱਲ।
ਹਾਂਜੀ।
ਇਹ ਇੱਥੋਂ ਜਦੋਂ ਲੱਭੀ ਪਰਲੇ ਬੰਨੇ ਜਾਊ ਨਾ, ਉਦੋਂ ਚੈੱਕ ਕਰਾ ਦੀ। ਥਣਾਂ ਥੁਣਾਂ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਤੇ ਅਡਰ ਸੋਹਣਾ ਬਣਾ ਦੂ। ਇਹਦਾ ਚੋਇਆ ਜੀ?
ਇਹਦਾ 19 ਕਿਲੋ ਦੁੱਧ ਚੋਇਆ ਜੀ।
19 ਕਿਲੋ।
ਹਾਂ।
ਤੇ ਇਹਦਾ ਰੇਟ ਕੀ ਰਹੂਗਾ ਬਾਈ ਅੱਜ ਵਾਲਾ ਗੱਭਣ?
ਇਹਦਾ ਗੱਭਣ ਦਾ ਰਹੂਗਾ ਜੀ ਆਪਣਾ 1,47,000 ਰੁਪਇਆ।
1 ਲੱਖ ਤੇ 47। ਉਰਲੇ ਬੰਨੇ ਲਿਆ ਲੱਭੀ ਕੈਮਰਾ, ਇੱਥੋਂ ਕਰਾ ਦੇ ਲੇਵਾ ਚੈੱਕ। ਇਹਦਾ ਬਾਈ ਕਹਿੰਦਾ ਇੱਕ ਦਿਨ ਬਾਕੀ ਆ, ਹੋ ਸਕਦਾ ਬਾਈ ਵੀ 2-4 ਦਿਨ ਇਹ ਵੀ ਉੱਪਰ ਲੈ ਜਾਏ।
ਉੱਪਰ ਲੈ ਜਾਏ ਜੀ।
ਅੱਗੇ ਕੱਢ ਦਿੰਦੇ ਦਿਨ ਉੱਪਰ ਦੋ ਚਾਰ?
ਹਾਂ, ਕੱਢਦੀ ਹੈ ਜੀ, ਇਹ ਕੱਢਦੀ ਹੈ, 5 ਦਿਨ ਉੱਪਰ ਵੀ ਲੈ ਜਾਂਦੀ ਹੈ ਇਹ।
ਠੀਕ ਹੈ ਗੱਲ, ਇੱਕ ਦਿਨ ਬਾਕੀ ਹੈ, ਮੰਨ ਲਓ 5 ਤੋਂ 6 ਦਿਨ ਪੈਂਡਿੰਗ ਨੇ।
ਹਾਂਜੀ, ਹਾਂਜੀ।
ਠੀਕ ਹੈ ਗੱਲ, ਇਹਨੂੰ ਕੇਰਾਂ ਹੋਰ ਚਲਾ ਦਿਓ ਜੀ।
ਨਵੀਂ ਲਿਆ।
ਤੇ ਸੂਆ ਸੂੰਦੀ ਆ ਤੀਜਾ, ਤੇ ਇਹ ਬਾਈ ਕਹਿੰਦਾ M29 ਦੱਸਿਆ ਜੀ?
ਹਾਂਜੀ, M29 ਦਾ ਜੀ ਇਹਦੇ।
ਇਹ M29 ਦੇ ਸੀਮਨ ਤੋਂ ਗੱਭਣ ਆ, ਇਹਦੇ ਸੀਮਨ ਦੀ ਸਾਰੀ ਡਿਟੇਲ ਮਿਲ ਜੂ। ਤੇ ਦੁੱਧ ਇਹਦੇ ਕੋਲੋਂ ਚੋਂਦੇ ਰਹੇ ਆ, ਬਾਈ ਕਹਿੰਦਾ ਅਸੀਂ 19 ਕਿਲੋ। ਤੇ ਕੱਲ੍ਹ ਨੂੰ ਇਹਦੇ ਦਿਨ ਪੂਰੇ ਆ। ਵੈਸੇ ਬਾਈ ਹੋਰੀ ਕਹਿੰਦੇ ਵੀ ਹਰੇਕ ਸਾਲ 5-7 ਦਿਨ ਉੱਪਰ ਲੈ ਜਾਂਦੇ, ਇੱਥੋਂ ਨਸਾਂ ਕਰ ਸਕਦੇ ਹੋ। ਬਾਡੀ ਦੇ ਚੈੱਕ, ਅਡਰ ਵੀ ਸੋਹਣਾ ਬਣਾ ਜੂਗੀ। ਤੇ ਦੁੱਧ ਬਾਈ ਇਹਦਾ ਵੀ ਤਿਆਰੀ ਵਾਲਾ ਦੇ ਦਾਂਗੇ ਜੇ ਕਿਸੇ ਤਿਆਰ ਕਰਾ ਕੇ ਲਿਆਉਣਾ।
ਹਾਂਜੀ, ਹਾਂਜੀ, ਤਿਆਰੀ ਵਾਲਾ ਵੀ ਦੇ ਦਾਂਗੇ ਜੀ। ਹਾਂਜੀ।
ਕਿਉਂਕਿ ਇਹ ਆਪਣੀਆਂ ਚੋਈਆਂ ਪਈਆਂ ਨਾ ਘਰੇ।
ਹਾਂਜੀ।
ਇਹਦਾ ਰੇਟ ਕੀ ਦੱਸਿਆ ਜੀ ਬਾਈ?
147 ਜੀ।
ਇਹਦਾ ਰੇਟ ਰਹੂਗਾ 1 ਲੱਖ ਤੇ 47।
ਇਹ ਪੂੰਛ ਨੇ ਗਾਲਤੀ, ਨਹੀਂ ਤਾਂ ਹੋਰ ਵੀ ਵਧਾਉਂਦੇ।
ਤੇ ਇਹਦਾ ਰੇਟ ਰਹੂਗਾ 1 ਲੱਖ ਤੇ
47, ਇਹਦਾ ਰਹੂਗਾ 165 ਜੀ।
ਇਹਦਾ ਰਹੂਗਾ 1 ਲੱਖ ਤੇ 65,000। ਜੇ ਕਿਸੇ ਭਰਾ ਨੇ ਬਾਈ ਇਹ ਦੋਨੀ ਲੈਣੀਆਂ ਹੋਈਆਂ ਜੋੜਾ?
ਉਹ ਕੋਈ ਗੱਲ ਨਹੀਂ, ਮਾਣ ਤਾਣ ਫੁੱਲ ਕਰਾਂਗੇ ਜੀ ਆਪਾਂ ਅਗਲੇ ਦਾ।
ਠੀਕ ਆ, ਨੰਬਰ ਬੋਲ ਦਿਓ ਜੀ।
99147 ਜੀ।
ਹਾਂਜੀ।
41400 ਜੀ।
99147 41400 ਬਾਈ ਦਾ ਨੰਬਰ ਆ, ਪਿੰਡ ਰਸ਼ੀਨ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।